ਅੱਜ ਜਿਹੜੇ ਤੁਸੀਂ ਗਰੋਹ ਕਾਬੂ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਦੇ ਬਾਰੇ ਵਿਸਤਾਰ 'ਚ ਦੱਸਿਓ।
ਸਾਡੇ ਜ਼ਿਲ੍ਹਾ ਬਰਨਾਲੇ ਦੇ ਐਸਐਸਪੀ ਸ਼੍ਰੀਮਾਨ ਮੁਹੰਮਦ ਸਰਫਰਾਜ਼ ਆਲਮ ਆਈਪੀਐਸ, ਐਸਪੀਡੀ ਅਸ਼ੋਕ ਸ਼ਰਮਾ ਜੀ, ਐਸਪੀ ਹੈੱਡਕੁਆਟਰ ਰਜੇਸ਼ ਛਿੱਬਰ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਲਾਕੇ ਦੇ ਵਿੱਚ ਮੋਟਰਾਂ ਤੋਂ ਚੋਰੀ ਹੋ ਰਹੀਆਂ ਤਾਰਾਂ, ਕੇਬਲਾਂ, ਜਿਨ੍ਹਾਂ ਦੇ ਆਸੇ-ਪਾਸੇ ਕਾਫੀ ਦਹਿਸ਼ਤ ਚੱਲਦੀ ਸੀ, ਉਹਨਾਂ ਨੂੰ ਰੋਕਣ ਦੇ ਲਈ ਸਾਡੇ ਮੁੱਖ ਅਫਸਰ ਥਾਣਾ ਤਪਾ ਨੂੰ ਮੁਨਾਸਿਬ ਹਦਾਇਤਾਂ ਕੀਤੀਆਂ ਗਈਆਂ ਸਨ, ਜਿਨ੍ਹਾਂ ਦੀ ਜੇਰੇ ਨਿਗਰਾਨੀ ਵਿੱਚ ਥਾਣਾ ਤਪੇ ਦੇ ਥਾਣੇਦਾਰ ਅਮਰਜੀਤ ਸਿੰਘ ਨੂੰ ਇੱਕ ਖੁਫੀਆ ਜਾਣਕਾਰੀ ਮਿਲੀ ਵੀ 6 ਮੁਜਰਮ ਜਿਹੜੇ ਤਪਾ ਦਾਣਾ ਮੰਡੀ ਵਿੱਚ ਬੈਠੇ ਨੇ, ਜਿਨ੍ਹਾਂ ਦੇ ਕੋਲ ਮਾਰੂ ਹਥਿਆਰ ਹੈ ਅਤੇ ਚੋਰੀ ਦਾ ਸਮਾਨ ਹੈ, ਅਗਰ ਹੁਣੇ ਰੇਡ ਕੀਤਾ ਜਾਵੇ ਤਾਂ ਕਾਬੂ ਆ ਸਕਦੇ ਆ। ਜਿਸ ਤੇ ਦਿਸ਼ਾ ਨਿਰਦੇਸ਼ ਪ੍ਰਾਪਤ ਕਰਕੇ ਐਫਆਈਆਰ ਨੰਬਰ 82 ਦਰਜ ਕੀਤੀ। ਰੇਡ ਕਰਨ ਤੇ ਉਹਨਾਂ ਦੇ ਕੋਲੋਂ ਮਾਰੂ ਹਥਿਆਰ ਬਰਾਮਦ ਕੀਤੇ, 50 ਮੀਟਰ ਦੇ ਕਰੀਬ ਤਾਰ ਤੇ 17 ਕਿਲੋਗ੍ਰਾਮ ਕਰੀਬ ਤਾਂਬਾ ਬਰਾਮਦ ਕੀਤਾ ਗਿਆ ਹੈ, ਜਿਨ੍ਹਾਂ ਨੂੰ ਅਦਾਲਤ 'ਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਲਿਆ। ਦੌਰਾਨੇ ਰਿਮਾਂਡ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ, ਤੁਹਾਨੂੰ ਦੱਸ ਦਿੱਤੀਆਂ ਜਾਣਗੀਆਂ। ਜਿਹੜੇ ਹਥਿਆਰ ਉਹਨਾਂ ਤੋਂ ਬਰਾਮਦ ਕੀਤੇ ਗਏ ਨੇ, ਉਹਨਾਂ ਵਿੱਚ ਗੰਡਾਸਾ, ਦਾਤੀ ਤੇ ਡਾਂਗ, ਬਾਕੀ ਤੁਹਾਨੂੰ ਸਮਾਨ ਦੱਸ ਦਿੱਤਾ ਗਿਆ ਹੈ। ਔਰ ਇਹਨਾਂ ਦੇ ਨਾਮ ਇਸ ਤਰ੍ਹਾਂ ਨੇ: ਮਨਪ੍ਰੀਤ ਸਿੰਘ ਉਰਫ ਮਣੀ, ਵਿੱਕੀ ਸਿੰਘ ਉਰਫ ਬਿੱਕਾ, ਨਾਇਬ ਸਿੰਘ ਉਰਫ ਟਿੰਕੂ, ਗੁਰਪ੍ਰੀਤ ਸਿੰਘ ਉਰਫ ਗੁਰੀ ਪੁੱਤਰ ਦਰਸ਼ਨ ਸਿੰਘ, ਇਹ ਇਸ ਗੈਂਗ ਦਾ ਰਿੰਗ ਲੀਡਰ ਹੈ। ਵਕੀਲ ਰਾਮ ਉਰਫ ਕਿੱਲਾ, ਜਸਵੰਤ ਸਿੰਘ ਉਰਫ ਲੱਪੂ, ਇਹ ਸਾਰੇ ਬਾਜੀਗਰ ਬਸਤੀ ਤਪਾ ਦੇ ਰਹਿਣ ਵਾਲੇ ਨੇ। ਔਰ ਇਹ ਗਰੋਹ ਇਹਨਾਂ ਦਾ ਇੱਥੇ ਆਸੇ-ਪਾਸੇ ਦੇ ਲੋਕਾਂ ਦੇ ਰਾਤ ਦੇ ਸਮੇਂ ਜਾ ਕੇ ਮੋਟਰਾਂ ਦੀਆਂ ਤਾਰਾਂ ਵੱਢਦੇ ਆ ਅਤੇ ਉਹਨਾਂ ਨੂੰ ਜਾਲ ਕੇ ਉਹਦੇ ਚੋਂ ਤਾਂਬਾ ਕੱਢ ਕੇ ਵੇਚਦੇ ਨੇ। ਔਰ ਇਹ ਫੜੇ ਜਾਣ ਕਰਕੇ ਆਸੇ-ਪਾਸੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਆਪਣਾ ਸਾਹ ਮਿਲਿਆ ਇਹਨਾਂ ਨੂੰ, ਲੋਕਾਂ ਨੂੰ ਇਸ ਗੱਲ ਦਾ ਹੌਸਲਾ ਹੋਇਆ ਵੀ ਹੁਣ ਚੋਰੀਆਂ ਰੁਕ ਜਾਣਗੀਆਂ। ਔਰ ਗੁਰਪ੍ਰੀਤ ਗੁਰੀ ਤੇ ਪਹਿਲਾਂ ਚੋਰੀ ਦਾ ਮੁਕੱਦਮਾ ਦਰਜ ਹੈ, ਨਾਇਬ ਸਿੰਘ ਦੇ ਉੱਤੇ ਸ਼ਰਾਬ ਦਾ ਪਹਿਲਾਂ ਪਰਚਾ ਦਰਜ ਹੈ।
ਸਰ, ਹੋਰ ਵੀ ਗੈਂਗ ਦੇ ਕੋਈ ਹੈਗੇ ਆ ਕੋਈ ਨਾਲ?
ਹਾਂ, ਇਹਨਾਂ ਦੇ ਐਸੋਸੀਏਟ ਗੈਂਗ ਇੱਕ ਜੋ ਰੂੜੇਕੇ ਥਾਣੇ ਦੇ ਇਲਾਕੇ 'ਚ ਕੰਮ ਕਰਦਾ ਹੈ, ਜਿਹਦਾ ਇਹਨਾਂ ਨੇ ਦੌਰਾਨੇ ਪੁੱਛਗਿੱਛ ਦੱਸਿਆ ਹੈ, ਉਹਨਾਂ ਦਾ ਨਾਂ ਤਾਂ ਅਜੇ ਡਿਸਕਲੋਜ਼ ਨਹੀਂ ਕਰਾਂਗੇ, ਪਰ ਉਹਨੂੰ ਵੀ ਛੇਤੀ ਅਸੀਂ ਨੈਬ ਕਰਕੇ ਤੁਹਾਡੇ ਸਾਹਮਣੇ ਲਿਆਵਾਂਗੇ।
ਇਹ ਚੋਰੀਆਂ ਕਰਨ ਦਾ ਮੁੱਖ ਮਕਸਦ ਕੀ ਦੱਸਿਆ ਜੀ? ਕੋਈ ਪਤਾ ਲੱਗਿਆ, ਕੋਈ ਨਸ਼ੇ ਦੀ ਪੂਰਤੀ ਜਾਂ ਕੀ ਦੱਸਿਆ ਜੀ?
ਇਹ ਨਸ਼ੇੜੀ ਲੋਕ ਨੇ, ਆਪਣਾ ਇਕੱਠੇ ਹੋ ਕੇ ਜੋ ਚੋਰੀ ਕਰਦੇ ਆ ਤਾਂ ਉਹਨੂੰ ਵੇਚ ਵੱਟ ਕੇ ਆਪਣਾ ਨਸ਼ਾ ਕਰ ਲੈਂਦੇ ਆ, ਜਾਂ ਫਿਰ ਇਹ ਆ ਵੀ ਆਪਣੇ ਮਹਿੰਗੇ ਸ਼ੌਂਕ ਪੂਰੇ ਕਰਦੇ ਆ।